Punjab ਸਰਕਾਰ ਵੱਲੋਂ ਟਰੈਕਟਰਾਂ ਨੂੰ ਲੈ ਕੇ ਸਟੰਟ ਕਰਨ ਨੂੰ ਜਾਂ ਦੌੜਾਂ ਨੂੰ ਲੈ ਕੇ ਰੋਕ ਲਗਾਈ ਹੋਈ ਹੈ। ਬਾਵਜੂਦ ਇਸ ਦੇ ਇਦਾਂ ਦੇ ਜਿਹੜੇ ਕੰਪੀਟੀਸ਼ਨ ਹੈ ਉਹ ਆਰਗੇਨਾਈਜ਼ ਕਰਾਏ ਜਾਂਦੇ ਆ। ਹਾਲ ਹੀ ਦੇ ਵਿੱਚ ਫਗਵਾੜੇ ਦੇ ਲਾਗੇ ਪਿੰਡ ਆ ਡੋਮੇਲੀ, ਉੱਥੇ ਵੀ ਟਰੈਕਟਰਾਂ ਦੀਆਂ ਦੌੜਾਂ ਜਿਹੜੀਆਂ ਉਹ ਕਰਵਾਈਆਂ ਜਾ ਰਹੀਆਂ ਸੀ ਤੇ ਇਸੇ ਦੌਰਾਨ ਇੱਕ ਟਰੈਕਟਰ ਜਿਹੜਾ ਉਹ ਬੇਕਾਬੂ ਹੋ ਗਿਆ ਤੇ ਲੋਕ ਜਿਹੜੇ ਉੱਥੇ ਦੇਖਣ ਆਏ ਹੋਏ ਸੀ ਇਹਨਾਂ ਦੌੜਾਂ ਨੂੰ, ਉਹਨਾਂ ਦੇ ਵਿੱਚ ਜਾ ਵੱਜਿਆ। ਦੱਸਿਆ ਜਾ ਰਿਹਾ ਵੀ ਕਈ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਆ। ਖਾਸ ਤੌਰ ਤੇ ਇਸ ਟਰੈਕਟਰ ਦਾ ਜਿਹੜਾ ਚਾਲਕ ਆ, ਜਿਹੜਾ ਇਸ ਵੇਲੇ ਹਿੱਸਾ ਲੈ ਰਿਹਾ ਸੀਗਾ ਦੌੜਾਂ ਦੇ ਵਿੱਚ, ਉਹਦੇ ਵੀ ਗੰਭੀਰ ਸੱਟਾਂ ਲੱਗੀਆਂ ਨੇ। ਲਾਗੇ ਖੜੇ ਕਈ ਟਰੈਕਟਰ ਜਿਹੜੇ ਆ ਉਹ ਨੁਕਸਾਨੇ ਗਏ ਆ ਤੇ ਕਾਫੀ ਜਿਹੜਾ ਇਹ ਦੱਸਿਆ ਜਾ ਰਿਹਾ ਵੀ ਉੱਥੇ ਰੌਲਾ ਪੈ ਗਿਆ। ਹੁਣ ਸਵਾਲ ਤਾਂ ਇਹ ਆ ਵੀ ਪੰਜਾਬ ਸਰਕਾਰ ਨੇ ਤਾਂ ਪੂਰਨ ਤੌਰ ਦੇ ਉੱਤੇ ਪਾਬੰਦੀ ਲਾਈ ਹੋਈ ਆ ਵੀ ਨਾ ਤਾਂ ਟਰੈਕਟਰਾਂ ਦੇ ਨਾਲ ਸਟੰਟ ਕੀਤੇ ਜਾ ਸਕਦੇ ਆ ਤੇ ਨਾ ਟਰੈਕਟਰਾਂ ਦੀਆਂ ਜਿਹੜੀਆਂ ਦੌੜਾਂ ਨੇ ਉਹ ਕਰਵਾਈਆਂ ਜਾ ਸਕਦੀਆਂ। ਹੁਣ ਇਹ ਜਿਹੜਾ ਮੇਲਾ ਆਰਗੇਨਾਈਜ਼ ਕੀਤਾ ਹੋਇਆ ਸੀ, ਇਹਦੇ ਪ੍ਰਬੰਧਕਾਂ ਨੇ ਕੀ ਜਿਹੜਾ ਸਰਕਾਰ ਤੋਂ ਪਰਮਿਸ਼ਨ ਲਈ ਸੀ? ਕੀ ਉਹਨਾਂ ਨੇ ਕਿਸੇ ਵੱਡੇ ਅਧਿਕਾਰੀ ਨੂੰ ਜਿਹੜਾ ਵਾ ਇਹਦੇ ਬਾਰੇ ਦੱਸਿਆ ਸੀਗਾ ਵੀ ਅਸੀਂ ਆਪਣੇ ਪਿੰਡ ਦੇ ਵਿੱਚ ਇੱਕ ਟਰੈਕਟਰਾਂ ਦੀਆਂ ਦੌੜਾਂ ਦਾ ਜਿਹੜਾ ਮੇਲਾ ਉਹ ਆਯੋਜਨ ਕਰਨ ਲੱਗੇ ਆ, ਉਹਨੂੰ ਅਸੀਂ ਆਰਗੇਨਾਈਜ਼ ਕਰਨ ਲੱਗੇ ਆ? ਤੇ ਜੇ ਦੱਸਿਆ ਤਾਂ ਫਿਰ ਇਹਨਾਂ ਨੂੰ ਪਰਮਿਸ਼ਨ ਕਿੱਦਾਂ ਮਿਲ ਗਈ? ਕਿਉਂਕਿ ਸਰਕਾਰ ਵੱਲੋਂ ਤਾਂ ਰੋਕ ਲਗਾਈ ਹੋਈ ਆ। ਸੋ ਇੱਕ ਗੱਲ ਤਾਂ ਸਿੱਧ ਆ ਵੀ ਇਹਨਾਂ ਨੇ ਕਿਸੇ ਨੂੰ ਦੱਸਿਆ ਨਹੀਂ ਹੋਣਾ, ਇਹਨਾਂ ਨੇ ਆਪਣੇ ਤੌਰ ਦੇ ਉੱਤੇ ਹੀ ਆਪਣੇ ਪਿੰਡ ਦੇ ਵਿੱਚ ਇਹ ਜਿਹੜਾ ਟਰੈਕਟਰ ਦੀਆਂ ਦੌੜਾਂ ਕਰਾਉਣ ਦਾ ਜਿਹੜਾ ਇਹ ਕੰਪੀਟੀਸ਼ਨ ਰੱਖਿਆ ਸੀਗਾ, ਇਹਦਾ ਆਯੋਜਨ ਕੀਤਾ ਸੀਗਾ। ਹੁਣ ਇਸ ਦੌਰਾਨ ਹਾਲੇ ਜਿਹੜੀ ਗਨੀਮਤ ਇਹ ਰਹੀ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਲੋਕ ਜਿਹੜੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਆ, ਜਿਹੜੇ ਹੁਣ ਇਸ ਵੇਲੇ ਹਸਪਤਾਲਾਂ 'ਚ ਜ਼ੇਰੇ ਇਲਾਜ ਆ, ਉਹ ਕਈ ਚਿਰਾਂ ਲਈ, ਕਈ ਹਫ਼ਤਿਆਂ ਲਈ, ਮਹੀਨਿਆਂ ਲਈ ਮੰਜੇ ਦੇ ਉੱਤੇ ਪੈ ਜਾਣੇ ਆ। ਪਰ ਸਵਾਲ ਤਾਂ ਇਹ ਖੜਾ ਹੁੰਦਾ ਵੀ ਅਸੀਂ ਮੰਨਦੇ ਹੀ ਨਹੀਂ ਨਾ ਸਰਕਾਰ ਵੱਲੋਂ ਲਗਾਈਆਂ ਪਾਬੰਦੀਆਂ ਦੀ। ਇਸੇ ਤਰ੍ਹਾਂ ਗੁਰਦਾਸਪੁਰ ਦੇ ਵਿੱਚ ਲਗਭਗ 1 ਸਾਲ ਪਹਿਲਾਂ ਦੀ ਗੱਲ ਆ ਵੀ ਮੁੰਡਾ ਇੱਕ ਸਟੰਟ ਵਿਖਾ ਰਿਹਾ ਸੀਗਾ ਤੇ ਉਹ ਜਿਹੜੇ ਟਰੈਕਟਰ ਦੇ ਨਾਲ ਸਟੰਟ ਕਰ ਰਿਹਾ ਸੀ ਉਸੇ ਟਰੈਕਟਰ ਦੇ ਹੇਠਾਂ ਆ ਗਿਆ ਸੀ ਤੇ ਉਹਦੀ ਮੌਤ ਹੋ ਗਈ ਸੀ। ਇਹ ਕੋਈ ਪਹਿਲਾ ਮਾਮਲਾ ਨਹੀਂ, ਕਿੰਨੇ ਜਿਹੜੀਆਂ ਘਟਨਾਵਾਂ ਨੇ ਇਦਾਂ ਦੀਆਂ ਹੋ ਚੁੱਕੀਆਂ ਨੇ। ਹਾਲਾਂਕਿ ਇਹ ਮੁੰਡੇ ਜਿਹੜੇ ਨੇ, ਜਿਹੜੇ ਟਰੈਕਟਰ ਦੇ ਨਾਲ ਸਟੰਟ ਕਰਦੇ ਨੇ, ਇਹ ਰੋਡ ਦੇ ਉੱਤੇ ਯਾਨੀ ਸੜਕ ਦੇ ਵਿੱਚ ਵੀ ਸਟੰਟ ਕਰਦੇ ਨੇ, ਜਦੋਂ ਫਿਰ ਇਹਨਾਂ ਦੇ ਚਲਾਨ ਵੀ ਹੋ ਜਾਂਦੇ ਆ। ਪਰ ਬਾਵਜੂਦ ਇਸ ਦੇ ਜਿੱਥੇ ਸਰਕਾਰ ਨੇ ਇੱਕ ਗੱਲ ਜਿਹੜੀ ਆ ਉਹ ਮਨ੍ਹਾ ਹੀ ਕੀਤੀ ਹੋਈ ਆ ਵੀ ਕੋਈ ਵੀ ਜਿਹੜਾ ਬੰਦਾ ਵਾ, ਕਿਉਂਕਿ ਭਗਵੰਤ ਮਾਨ ਸਾਹਿਬ ਆਪ ਕਹਿੰਦੇ ਸੀਗੇ, ਉਹਨਾਂ ਦਾ ਟਵੀਟ ਮੈਨੂੰ ਅੱਜ ਤੱਕ ਯਾਦ ਆ, ਉਹਨਾਂ ਨੇ ਆਪਣੇ ਟਵੀਟ ਦੇ ਵਿੱਚ ਉਦੋਂ ਇੰਨੀ ਗੱਲ ਕਹੀ ਸੀ ਵੀ ਇਹ ਖੇਤੀ 'ਚ ਵਰਤੀਆਂ ਜਾਣ ਵਾਲੀਆਂ ਚੀਜ਼ਾਂ ਨੇ, ਇਹ ਖੇਤੀ ਲਈ ਬਣੇ ਹੋਏ ਨੇ ਸੰਦ, ਇਹਨਾਂ ਨੂੰ ਤੁਸੀਂ ਸਟੰਟ ਵਾਸਤੇ ਇਸਤੇਮਾਲ ਨਾ ਕਰੋ, ਇਹਨਾਂ ਦਾ ਨੁਕਸਾਨ ਨਾ ਕਰੋ। ਤਾਂ ਹੀ ਉਹਨਾਂ ਨੇ ਉਦੋਂ ਜਿਹੜਾ ਵਾ ਇਹ ਐਲਾਨ ਕੀਤਾ ਸੀਗਾ ਵੀ ਇਹਨਾਂ ਚੀਜ਼ਾਂ ਦੇ ਉੱਤੇ ਪਾਬੰਦੀ ਲਗਾਈ ਜਾਵੇ। ਪਰ ਬਾਵਜੂਦ ਇਸ ਦੇ ਫਗਵਾੜਾ ਦੇ ਵਿੱਚ ਇਹ ਜਿਹੜਾ ਟਰੈਕਟਰ ਦੌੜ ਮੇਲਾ ਸੀਗਾ ਇਹ ਆਯੋਜਿਤ ਕੀਤਾ ਗਿਆ ਤੇ ਜਿਸ ਦੌਰਾਨ ਜਦੋਂ ਇਹ ਦੋ ਟਰੈਕਟਰ ਦੌੜ ਰਹੇ ਸੀਗੇ, ਰੇਸ ਲਗਾ ਰਹੇ ਸੀਗੇ, ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਇਹਨਾਂ ਦੀ ਜਿਹੜੀ ਦੌੜ ਲੱਗੀ ਹੋਈ ਸੀ, ਇਸੇ ਦੌਰਾਨ ਆਹ ਲਾਲ ਰੰਗ ਦਾ ਜਿਹੜਾ ਟਰੈਕਟਰ ਹੈ, ਇਹਦਾ ਜਿਹੜਾ ਡਰਾਈਵਰ ਸੀਗਾ, ਇਹਦਾ ਕੰਟਰੋਲ ਜਿਹੜਾ ਵਾ ਉਹ ਟਰੈਕਟਰ ਦੇ ਉੱਤੇ ਨਹੀਂ ਰਹਿੰਦਾ ਤੇ ਇਹ ਟਰੈਕਟਰ ਜਿਹੜੇ ਦਰਸ਼ਕ ਉੱਥੇ ਪਹੁੰਚੇ ਹੋਏ ਸੀ ਦੌੜਾਂ ਦੇਖਣ ਵਾਸਤੇ, ਉਹਨਾਂ 'ਚ ਜਾ ਵੱਜਦਾ ਤੇ ਫਿਰ ਵੱਡਾ ਨੁਕਸਾਨ ਜਿਹੜਾ ਉਹ ਹੋਇਆ। ਗਨੀਮਤ ਇਹ ਆ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਈ ਟਰੈਕਟਰ ਜਿਹੜੇ ਉੱਥੇ ਲਾਗੇ ਖੜੇ ਸੀ ਉਹਨਾਂ ਦਾ ਵੀ ਨੁਕਸਾਨ ਹੋਇਆ ਤੇ ਜਿਹੜੇ ਲੋਕ ਦੇਖ ਰਹੇ ਸੀ ਉਹ ਵੀ ਗੰਭੀਰ ਰੂਪ ਦੇ ਨਾਲ ਜਿਹੜੇ ਜ਼ਖਮੀ ਹੋਏ ਆ। ਫਿਰ ਜਦੋਂ ਇਦਾਂ ਦੇ ਵੱਡੇ ਹਾਦਸੇ ਵਾਪਰ ਜਾਂਦੇ ਆ ਤਾਂ ਲੋਕ ਜਿਹੜੇ ਆ ਉਹ ਸਰਕਾਰਾਂ ਦੇ ਉੱਤੇ ਸਵਾਲ ਚੁੱਕਦੇ ਆ ਵੀ ਸਰਕਾਰ ਕੀ ਕਰ ਰਹੀ ਸੀ, ਪੁਲਿਸ ਪ੍ਰਸ਼ਾਸਨ ਉਸ ਵੇਲੇ ਕਿੱਥੇ ਸੀਗਾ। ਪਰ ਸਵਾਲ ਤਾਂ ਇਹ ਖੜਾ ਹੁੰਦਾ ਵੀ ਜਦੋਂ ਅਸੀਂ ਕਿਸੇ ਨੂੰ ਦੱਸਿਆ ਪੁੱਛਿਆ ਹੀ ਨਹੀਂ ਵੀ ਅਸੀਂ ਇੱਕ ਟਰੈਕਟਰ ਦੌੜਾਂ ਦਾ ਜਿਹੜਾ ਵਾ ਆਯੋਜਨ ਕਰਨਾ, ਇੱਕ ਕੰਪੀਟੀਸ਼ਨ ਆਰਗੇਨਾਈਜ਼ ਕਰਨਾ, ਤਾਂ ਉਹਨਾਂ ਨੂੰ ਕਿੱਦਾਂ ਪਤਾ ਲੱਗੇਗਾ? ਹੁਣ ਜਦੋਂ ਇਹ ਖਬਰ ਪੂਰੇ ਮੀਡੀਆ ਦੇ ਵਿੱਚ ਵਾਇਰਲ ਹੋ ਰਹੀ ਆ ਤੇ ਜਿਹੜੇ ਲੋਕ ਹਸਪੀਟਲ ਦੇ ਵਿੱਚ ਨੇ ਉਹ ਇਹ ਵੀ ਮੰਗ ਕਰਦੇ ਹੋਣਗੇ ਵੀ ਸਾਡਾ ਇਲਾਜ ਕਰਾਇਆ ਜਾਵੇ। ਜਿਸ ਗੱਲ ਨੂੰ ਲੈ ਕੇ ਸਰਕਾਰ ਪਹਿਲਾਂ ਹੀ ਇਹ ਗੱਲ ਜਿਹੜੀ ਆ ਉਹ ਕਹਿ ਚੁੱਕੀ ਆ ਵੀ ਇਹ ਦੌੜਾਂ ਨਹੀਂ ਕਰਵਾਈਆਂ ਜਾ ਸਕਦੀਆਂ, ਸਟੰਟ ਟਰੈਕਟਰਾਂ ਦੇ ਨਾਲ ਨਹੀਂ ਦਿਖਾਏ ਜਾ ਸਕਦੇ, ਬਾਵਜੂਦ ਇਸ ਦੇ ਅਸੀਂ ਵੀ ਕਿਹੜਾ ਆਖੇ ਲੱਗਦੇ ਆ। ਤੇ ਜਦੋਂ ਫਿਰ ਵੱਡਾ ਹਾਦਸਾ ਹੋ ਜਾਂਦਾ ਫਿਰ ਸਾਰੀ ਗੱਲਬਾਤ ਆ ਜਾਂਦੀ ਆ ਪ੍ਰਸ਼ਾਸਨ ਦੇ ਵੀ ਇਹਨਾਂ ਨੂੰ ਪਰਮਿਸ਼ਨ ਕਿਹਨੇ ਦਿੱਤੀ। ਹੁਣ ਇਹ ਤਾਂ ਜਾਂਚ ਦਾ ਵਿਸ਼ਾ ਵੀ ਕੀ ਇਹਨਾਂ ਨੇ ਕਿਸੇ ਨੂੰ ਦੱਸਿਆ ਸੀ। ਆਲੇ ਦੁਆਲੇ ਜਿਹੜਾ ਥਾਣਾ ਵਾ, ਚੌਂਕੀ ਆ, ਜਿਹੜੇ ਪਿੰਡਾਂ ਦੇ ਸਰਪੰਚ ਆ ਉਹਨਾਂ ਨੂੰ ਤਾਂ ਪਤਾ, ਉਹ ਤਾਂ ਸਰਕਾਰ ਦੇ ਨੁਮਾਇੰਦੇ ਆ ਵੀ ਸਰਕਾਰ ਵੱਲੋਂ ਇਹ ਨੋਟੀਫਿਕੇਸ਼ਨ ਕੀਤਾ ਹੋਇਆ ਵੀ ਇਹ ਨਾ ਸਟੰਟ ਹੋ ਸਕਦੇ ਆ ਨਾ ਦੌੜਾਂ ਹੋ ਸਕਦੀਆਂ। ਉਹ ਵੀ ਨਾਲ ਇਹਦੇ ਵਿੱਚ ਜੇ ਕੋਈ ਕਾਨੂੰਨੀ ਕਾਰਵਾਈ ਹੁੰਦੀ ਆ ਤਾਂ ਉਹ ਵੀ ਜਿਹੜਾ ਵਾ ਜਵਾਬਦੇਹ ਹੋਣਗੇ ਵੀ ਉਹ ਸਰਕਾਰ ਦੇ ਨੁਮਾਇੰਦੇ ਹੁੰਦੇ ਆ ਤੇ ਬਾਵਜੂਦ ਇਸ ਦੇ ਇਹ ਦੌੜਾਂ ਹੋਈਆਂ ਤੇ ਜਿਹਦੇ ਨਾਲ ਇਹ ਜਿਹੜਾ ਨੁਕਸਾਨ ਹੋਇਆ।
ਤੁਹਾਡੇ ਵੀਰ ਕੀ ਨਾਮ ਤੇਰਾ?
ਰਤਨ ਸਿੰਘ।
ਰਤਨ ਸਿੰਘ ਜੀ, ਕਿੱਥੇ ਰਹਿੰਦੇ ਹੋ?
ਰਿਹਾਣਾ ਜੱਟਾਂ।
ਕੀ ਮਾਮਲਾ ਕੀ ਹੋਇਆ ਜਿਹੜਾ ਤੁਹਾਡੇ ਸੱਟਾਂ ਲੱਗੀਆਂ ਸਾਰਾ?
ਜੀ, ਅਸੀਂ ਉੱਥੇ ਸਾਈਡ 'ਤੇ ਖੜ੍ਹੇ ਸੀ, ਮੈਂ ਅਤੇ ਮੇਰਾ ਫਰੈਂਡ ਉੱਥੇ ਅੰਦਰ ਦਾਖਲ ਆ। ਅਤੇ ਜੀ ਸਾਹਮਣੇ ਟਰੈਕਟਰ ਆਉਂਦਾ ਸੀਗਾ, ਉਹਨਾਂ ਤੋਂ ਅਨਬੈਲੈਂਸ ਹੋ ਗਿਆ, ਮਤਲਬ ਜੰਪ ਹੋ ਗਿਆ ਸੀਗਾ ਉਹਨਾਂ ਤੋਂ, ਟਾਇਰ ਮਿੱਟੀ 'ਚ ਪਤਾ ਨਹੀਂ ਕੀ ਹੋਇਆ, ਅਚਾਨਕ ਹੀ ਸਾਡੇ ਬਹੁਤ ਤੇਜ਼ ਸੀਗਾ, ਸਾਡੇ ਵਿੱਚ ਆ ਕੇ ਵੱਜਾ। ਮੈਂ ਜੀ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਉਹਦਾ ਮੁੰਡੇ ਦੇ ਜ਼ਿਆਦਾ ਹੀ ਲੱਗ ਗਈ ਸੱਟ ਉਹਦੇ, ਮੇਰੇ ਟਾਇਰ ਚੜ੍ਹ ਗਿਆ ਜੀ ਪੈਰ 'ਤੇ।
ਕਿੰਨੇ ਕੁ ਲੋਕ ਜ਼ਖਮੀ ਹੋਏ ਆ ਵਿੱਚ, ਪਤਾ ਕੁਛ?
ਹਾਂਜੀ, ਇੱਕ ਨਿੱਕਾ ਜਿਹਾ ਮੁੰਡਾ ਸੀਗਾ, ਇੱਕ ਗੁੱਜਰਾਂ ਸੀਗਾ, ਉਹਦੇ ਕੰਨ 'ਚੋਂ ਖੂਨ ਨਿਕਲਣ ਲੱਗ ਪਿਆ ਸੀਗਾ।
ਫਿਰ ਤੁਹਾਨੂੰ ਕੌਣ ਲੈ ਕੇ ਆਇਆ?
ਜੀ ਮੈਂ ਜੀ ਇੱਥੇ ਬੱਸ 'ਤੇ ਆ ਗਿਆ ਸੀਗਾ, ਮੇਰਾ ਫਰੈਂਡ ਸੀਗਾ, ਉਹਨੇ ਫੋਨ ਕੀਤਾ ਸੀਗਾ ਮੈਂ।
ਹੂੰ ਹੂੰ
ਹਾਂਜੀ, ਫਿਰ ਆ ਗਏ ਸੀਗੇ ਅਸੀਂ।
ਕਿਹੜੀ ਪਿੰਡ ਦੌੜ ਹੋਈ ਹੈ ਬ੍ਰਦਰ ਇਹ?
ਡੁਮੇਲੀ।
ਹਾਂਜੀ, ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇਸ ਤਰ੍ਹਾਂ ਜਿਹੜੀ ਟਰੈਕਟਰਾਂ ਦੀ ਜਿਹੜੀਆਂ ਇਲੀਗਲ ਜਿਹੜੀਆਂ ਦੌੜਾਂ ਕਰਾਈਆਂ ਜਾ ਰਹੀਆਂ ਤੇ ਅਸੀਂ ਇੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਤਿੰਨ ਟਰੈਕਟਰ ਅਸੀਂ ਕਾਬੂ ਦੇ ਵਿੱਚ ਲਏ ਆ, ਚਾਰ ਇੱਥੋਂ ਹੋਰ ਬੰਦਿਆਂ ਨੂੰ ਵੀ ਜਿਹੜਾ ਕਾਬੂ ਦੇ ਵਿੱਚ ਲਿਆ ਤੇ ਅਸੀਂ ਅੱਗੇ ਇਹਦੇ ਵਿੱਚ ਜਿਹੜਾ ਹੈਗਾ FIR ਦਰਜ ਕਰਕੇ ਜਿਹੜੇ ਸੈਕਸ਼ਨਸ ਐਪਰੋਪ੍ਰੀਏਟ ਹੋਣਗੇ ਉਹਨਾਂ ਦੇ ਵਿੱਚ ਕਰਕੇ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਜੀ।
Subscribe to One India channel and never miss an update.